ਜਿਹੜੇ ਮਾਲਕ ਤੇ ਸਾਰੇ ਪਰਿਵਾਰ ਦੇ ਮੈਂਬਰ ਬਾਹਰ ਰਹਿੰਦੇ ਨੇ, ਉਹਨਾਂ ਦੀਆਂ ਆਪਾਂ ਕੋਠੀਆਂ ਲੈ ਕੇ ਪਹੁੰਚੇ ਹਾਂ। ਅੱਜ ਵੀਡੀਓ 'ਚ ਘੱਟੋ ਘੱਟ ਛੇ ਤੋਂ ਸੱਤ ਕੋਠੀਆਂ ਤੇ ਘਰ ਆਪਾਂ ਲੈ ਕੇ ਪਹੁੰਚੇ ਹਾਂ, ਹਰ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਵੀਡੀਓ ਇੱਕ ਵਾਰੀ ਚੈੱਕ ਕਰਿਓ ਜੀ, ਰੇਟ ਤੇ ਕੋਠੀਆਂ ਤੇ ਘਰ ਤੁਹਾਨੂੰ ਪਸੰਦ ਆਉਣਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਏ ਚੋਂ ਦੇਖ ਰਹੇ ਹੋ ਤੁਸੀਂ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਪਹਿਲੀ ਕੋਠੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਮਾਲਕ ਜਿਹੜੇ ਆਪ ਨੇ, ਇਹਨਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਤੇ ਵੀਡੀਓ ਵੀ ਇਹਨਾਂ ਨੇ ਪੂਰੀ ਵਧੀਆ ਬਣਾ ਕੇ ਭੇਜੀ ਹੈ ਤੇ ਸਾਰੀ ਜਾਣਕਾਰੀ ਇਹਨਾਂ ਨੇ ਦੱਸੀ ਹੈ ਜੀ। ਬਾਹਰੋਂ ਲੈ ਕੇ ਅੰਦਰ ਤੱਕ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਕਿਹਾ ਹੈਗਾ ਗਿਆਰਾਂ ਮਰਲੇ ਤੋਂ ਉੱਤੇ ਆਪਾਂ ਨੂੰ ਜਗ੍ਹਾ ਮਿਲ ਜੂਗੀ। ਥਾਂ ਹੈਗੀ ਆ ਗਿਆਰਾਂ ਮਰਲੇ ਤੋਂ ਉੱਤੇ ਜੀ, ਰਜਿਸਟਰੀ ਵਾਲੀ ਇਹ। ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਦੋ ਬੈੱਡਰੂਮ ਸੈੱਟ ਮਿਲ ਜਾਣਗੇ ਤੇ ਪਾਣੀ ਵਾਸਤੇ ਆਪਾਂ ਨੂੰ ਮੋਟਰ ਲੱਗੀ ਹੋਈ ਮਿਲ ਜੂਗੀ ਜੀ। ਤੇ ਬਾਰਾਂ ਕੁ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ ਤੇ ਸਾਰਾ ਪਰਿਵਾਰ ਬਾਹਰ ਹੈਗਾ, ਤਾਂ ਕਰਕੇ ਇਹਨਾਂ ਨੇ ਆਪਦੀ ਕੋਠੀ ਜਿਹੜੀ ਇਹ ਸੇਲ ਕਰਨੀ ਹੈ। ਵੀਡੀਓ ਤੁਸੀਂ ਦੇਖ ਰਹੇ ਹੋ, ਬਾਕੀ ਤੁਸੀਂ ਮਾਲਕ ਦਾ ਮੋਬਾਈਲ ਨੰਬਰ ਵੀ ਨੋਟ ਕਰ ਲਿਓ ਜੀ। ਬਾਕੀ ਪਹਿਲਾਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਵਧੀਆ ਵੀਡੀਓ ਆਪਣੇ ਕੋਲੇ ਮਾਲਕ ਨੇ ਬਣਾ ਕੇ ਭੇਜੀ ਹੈ, ਕੱਲਾ ਕੱਲਾ ਕੰਮ ਮਾਲਕ ਨੇ ਦਿਖਾਇਆ ਜਿੰਨਾ ਵੀ ਕਰਵਾਇਆ ਹੋਇਆ। ਜਿਵੇਂ ਕਿ ਬਾਥਰੂਮ ਤੁਸੀਂ ਦੇਖ ਲਓ ਜੀ, ਸਾਹਮਣੇ ਵਿਹੜਾ ਤੁਸੀਂ ਦੇਖ ਲਓ ਕਿੰਨਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਉੱਤੇ ਦਾ ਸਾਰਾ ਕੰਮ ਛੱਤ ਦਾ ਕਰਵਾ ਰੱਖਿਆ ਮਾਲਕ ਨੇ, ਸਾਰੀ ਛੱਤ ਪੱਕੀ ਕਰਵਾਈ ਹੋਈ ਆ। ਬਾਕੀ ਅੰਦਰੋਂ ਵੀ ਸੋਹਣੀ ਹੈ ਕੋਠੀ, ਬਾਹਰੋਂ ਤੁਸੀਂ ਦੇਖ ਹੀ ਲਈ ਜੀ। ਤੇ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਜੀ ਤਾਂ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਅਠਾਸੀ ਸੱਤ ਸੌ ਚੌਵੀ ਉਨੱਤੀ ਨੌ ਸੌ ਸਤਾਈ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਅਠਾਸੀ ਸੱਤ ਸੌ ਚੌਵੀ ਉਨੱਤੀ ਨੌ ਸੌ ਸਤਾਈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਕੋਠੀ ਬਾਰੇ ਕੁਝ ਪੁੱਛਣਾ ਹੈਗਾ ਤਾਂ ਡਾਇਰੈਕਟ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜਦੋਂ ਪੂਰੀ ਗੱਲਬਾਤ ਹੋ ਗਈ ਤੁਹਾਡੀ, ਉਹ ਤੋਂ ਬਾਅਦ ਤੁਸੀਂ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ। ਜਦੋਂ ਕੋਠੀ ਨੂੰ ਦੇਖ ਲਈ ਤੇ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ, ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ, ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ। ਤੇ ਵੀਡੀਓ ਤੁਹਾਨੂੰ ਇਸ ਕੋਠੀ ਦੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸ ਦਿਓ ਜੀ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆਊਗੀ ਸਾਰੀ ਦੀ ਸਾਰੀ। ਇਹ ਇੱਕ ਕੋਠੀ ਨਹੀਂ ਹੈਗੀ, ਦੋ ਨਹੀਂ ਹੈਗੀ, ਤੁਹਾਨੂੰ ਇਸ ਵੀਡੀਓ 'ਚ ਘੱਟੋ ਘੱਟ ਪੰਜ ਤੋਂ ਛੇ ਕੋਠੀਆਂ ਮਿਲ ਜਾਣਗੀਆਂ ਜਾਇਜ਼ ਰੇਟਾਂ ਦੇ ਵਿੱਚ ਤੇ ਅਲੱਗ-ਅਲੱਗ ਤੁਹਾਡੇ ਏਰੀਏ 'ਚੋਂ। ਗੱਲਬਾਤ ਆਪਾਂ ਸੈਕਿੰਡ ਕੋਠੀ ਦੀ ਕਰਦੇ ਹਾਂ ਜੀ। ਹੁਣ ਜਿਹੜਾ ਨੰਬਰ ਦੋ ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ, ਇਹਨੂੰ ਇੱਕ ਵਾਰੀ ਚੈੱਕ ਕਰੋ ਜੀ, ਇਹਦੀ ਵੀਡੀਓ ਚੈੱਕ ਕਰੋ, ਬਹੁਤ ਵਧੀਆ ਮਾਲਕ ਨੇ ਤਿਆਰ ਕਰਵਾਇਆ ਹੋਇਆ ਸੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਵੀ ਸੱਤ ਮਰਲੇ ਤੋਂ ਉੱਤੇ ਥਾਂ ਮਿਲੂਗੀ, ਰਜਿਸਟਰੀ ਵਾਲੀ ਥਾਂ ਇਹ। ਵਧੀਆ ਘਰ ਬਣਿਆ ਹੋਇਆ, ਮਾਲਕ ਨੇ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ ਇੱਕ ਨੰਬਰ ਕਰਵਾਇਆ ਹੋਇਆ। ਬਾਕੀ ਟਾਈਲਾਂ ਦਾ ਦੇਖ ਲਓ ਜੀ, ਰੰਗ ਦਾ ਕੰਮ ਦੇਖ ਲਓ, ਜਿੰਨਾ ਕੰਮ ਤੁਸੀਂ ਦੇਖੋਗੇ ਇੱਕ ਨੰਬਰ ਮਿਲੂਗਾ।
ਗਿਆਰਾਂ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਇਹ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਤਹਿਸੀਲ ਬੰਗਾ ਤੇ ਪਿੰਡ ਇਹਨਾਂ ਦਾ ਚਾਲ ਕਲਾਂ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ ਤੇ ਕੰਮ ਤੁਸੀਂ ਦੇਖ ਲਓ ਜੀ, ਕਮਰੇ ਵਧੀਆ ਬਣੇ ਹੋਏ ਨੇ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ, ਟਾਈਲਾਂ ਲੱਗੀਆਂ ਹੋਈਆਂ ਨੇ ਤੇ ਕਮਰੇ ਪੂਰੇ ਟੌਪ ਦੇ ਮਾਲਕ ਨੇ ਤਿਆਰ ਕਰਵਾਏ ਹੋਏ ਨੇ। ਮੂਹਰੇ ਜਿਹੜਾ ਬਰਾਂਡਾ ਹੈ ਪੂਰਾ ਵਧੀਆ ਜੀ। ਆਪਾਂ ਛੱਤ ਦੀ ਗੱਲ ਕਰੀਏ ਤਾਂ ਛੱਤ ਕੱਲੀ ਆਪਾਂ ਨੂੰ ਟਾਈਲਾਂ ਵਾਲੀ ਮਿਲੂਗੀ ਜੀ, ਟਾਇਲ ਬੱਤੀ ਵਾਲੀ ਛੱਤ ਹੈ ਤੇ ਪੂਰਾ ਵਧੀਆ ਕੰਮ ਕਰਵਾ ਰੱਖਿਆ। ਉੱਤੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਮਾਲਕ ਨੇ ਸਾਰੀ ਪੱਕੀ ਕਰਵਾਈ ਹੋਈ ਆ। ਬਾਕੀ ਕੱਲੀ ਕੱਲੀ ਗੱਲਬਾਤ ਮਾਲਕ ਨੇ ਕਨਫਰਮ ਕਰਵਾਈ ਆ। ਮਾਲਕ ਨੇ ਵੀਡੀਓ ਪੂਰੀ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਚਾਲ ਕਲਾਂ ਇਹਨਾਂ ਦਾ ਪਿੰਡ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਪੂਰੀ ਗੱਲਬਾਤ ਮਾਲਕ ਨੇ ਦੱਸੀ ਹੈ, ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ ਮਾਲਕ ਦੁਆਰਾ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਗਿਆਰਾਂ ਲੱਖ ਰੁਪਏ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਦਾ ਮੋਬਾਈਲ ਨੰਬਰ ਤੁਸੀਂ ਸਾਰੇ ਨੋਟ ਕਰ ਲਓ, ਪਚੱਤਰ ਦੋ ਸੌ ਅੱਸੀ ਅਠਾਰਾਂ ਸੱਤ ਸੌ ਨੌ, ਪਚੱਤਰ ਦੋ ਸੌ ਅੱਸੀ ਅਠਾਰਾਂ ਸੱਤ ਸੌ ਨੌ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਕਰ ਸਕਦੇ ਹੋ। ਗੱਲ ਕਰਕੇ ਮਾਲਕ ਨਾਲ ਤੇ ਜਾ ਕੇ ਦੇਖ ਲਿਓ, ਜਦੋਂ ਪਸੰਦ ਆ ਗਿਆ ਤਾਂ ਉਹ ਤੋਂ ਬਾਅਦ ਬਹਿ ਕੇ ਮਾਲਕ ਨਾਲ ਰੇਟ ਮੁਕਾ ਕੇ ਜੀ ਤੇ ਖਰੀਦ ਸਕਦੇ ਹੋ। ਘਰ ਪੂਰਾ ਵਧੀਆ ਹੈਗਾ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਲਿਆ, ਸਿੱਧੀ ਮਾਲਕ ਨਾਲ ਹੁਣ ਆਪੇ ਗੱਲ ਤੁਸੀਂ ਕਰੋ ਜੀ। ਜਿਹੜੀ ਨੰਬਰ ਤਿੰਨ ਤੇ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਇਹਨੂੰ ਚੈੱਕ ਕਰੋ ਜੀ। ਹੁਣ ਅੱਠ ਮਰਲੇ ਆਪਾਂ ਨੂੰ ਥਾਂ ਮਿਲੂਗੀ, ਰਜਿਸਟਰੀ ਵਾਲੀ ਥਾਂ ਜੀ। ਤੇ ਜਿੰਨੇ ਆਪਾਂ ਵੀਡੀਓ 'ਚ ਤੁਹਾਨੂੰ ਅੱਜ ਘਰ ਦਿਖਾ ਰਹੇ ਹਾਂ ਜੀ, ਜਿੰਨੀਆਂ ਕੋਠੀਆਂ ਆਪਾਂ ਦਿਖਾ ਰਹੇ ਹਾਂ, ਸਾਰੇ ਪਰਿਵਾਰ ਦੇ ਮੈਂਬਰ ਤੇ ਮਾਲਕ ਆਪ ਬਾਹਰ ਰਹਿੰਦੇ ਨੇ। ਬਾਹਰ ਗਏ ਮਾਲਕਾਂ ਦੀਆਂ ਆਪਾਂ ਕੋਠੀਆਂ ਤੁਹਾਨੂੰ ਦਿਖਾ ਰਹੇ ਹਾਂ ਜੀ। ਰੇਟ ਪੂਰੇ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਜਿਹੜੀ ਕੋਠੀ ਤੁਸੀਂ ਹੁਣ ਦੇਖ ਰਹੇ ਹੋ ਜੀ, ਅੱਠ ਮਰਲੇ ਥਾਂ ਦੇ ਵਿੱਚ ਬਣੀ ਹੋਈ ਹੈ, ਨਵੀਂ ਕੋਠੀ ਹੈ ਜੀ। ਜਿੰਨੀ ਕੁ ਤਿਆਰ ਹੋਈ ਹੈ ਪੂਰੀ ਵਧੀਆ ਮਾਲਕ ਨੇ ਕਰਵਾ ਰੱਖੀ ਹੈ। ਜਿੰਨਾ ਕੰਮ ਹਲੇ ਪੈਂਡਿੰਗ ਦੇ ਵਿੱਚ ਪਿਆ ਸੀ ਉਹ ਪਿਆ ਹੀ ਹੈ, ਤੁਹਾਡੇ ਸਾਹਮਣੇ ਹੈ ਜੀ, ਕੋਈ ਲੁਕੋ ਨਹੀਂ ਹੈਗਾ। ਸੋਲਾਂ ਲੱਖ ਰੁਪਇਆ ਮਾਲਕ ਨੇ ਰੇਟ ਮੰਗਿਆਗਾ। ਮਾਲਕ ਆਪ ਪਹਿਲਾਂ ਬਾਹਰ ਰਹਿੰਦੇ ਸੀਗੇ, ਇਹਨਾਂ ਨੇ ਆਪਦੇ ਵਾਸਤੇ ਤੇ ਆਪਦੇ ਪਰਿਵਾਰ ਵਾਸਤੇ ਬਣਵਾਈ ਸੀਗੀ ਤੇ ਉਹ ਤੋਂ ਬਾਅਦ ਮਾਲਕ ਨੇ ਸਾਰੇ ਪਰਿਵਾਰ ਨੂੰ ਉੱਥੇ ਹੀ ਆਪਦੇ ਕੋਲੇ ਸੱਦ ਲਿਆ ਸੀਗਾ। ਤੇ ਜਿੰਨੀ ਕੋਠੀ ਤਿਆਰ ਹੋ ਗਈ ਸੀਗੀ ਓਨੀ ਹੋ ਗਈ ਸੀਗੀ, ਜਿੰਨਾ ਕੰਮ ਵਿੱਚ ਰਹਿ ਗਿਆ ਉਹ ਪਿਆ ਹੀ ਹੈ ਜੀ। ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਸੋਲਾਂ ਲੱਖ ਰੁਪਈਆ ਮਾਲਕ ਨੇ ਰੇਟ ਕੀ ਹੈਗਾ। ਬਟਾਲੇ ਏਰੀਏ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਇਹਨਾਂ ਦਾ ਖਾਸ ਪਿੰਡ ਹੈ ਜਿਹੜਾ ਮਹਿਮੂਦਪੁਰ ਹੈ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਸੋਲਾਂ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ। ਜਿਹੜਾ ਆਪਾਂ ਤੁਹਾਨੂੰ ਵੱਟਸਅੱਪ ਨੰਬਰ ਦਿੱਤਾ ਹੈ ਸਿੱਧਾ ਮਾਲਕ ਦਾ ਜੀ, ਤੁਹਾਡੀ ਮਾਲਕ ਨਾਲ ਗੱਲ ਹੋ ਜੂਗੀ। ਤੁਸੀਂ ਫੋਨ ਕਰ ਲਿਓ ਜੀ ਵੱਟਸਅੱਪ ਤੇ, ਕਿਉਂਕਿ ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਵੱਟਸਅੱਪ ਨੰਬਰ ਹੈ, ਵੱਟਸਅੱਪ ਤੇ ਗੱਲ ਤੁਹਾਡੀ ਹੋ ਜੂਗੀ। ਬਾਕੀ ਰੇਟ ਮਾਲਕ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ, ਬਾਕੀ ਜਿੰਨਾ ਕੰਮ ਪਿਆਗਾ ਉਹ ਕਰਵਾਉਣਾ ਪਊਗਾ। ਬਾਕੀ ਕੋਠੀ ਸੋਹਣੀ ਹੈ, ਜਗ੍ਹਾ ਵੀ ਵਧੀਆ ਸੀ, ਗਲੀ ਵੀ ਵਧੀਆ ਲੱਗਦੀ ਹੈ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਇਹਨਾਂ ਨੇ ਪੂਰੀ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੇ ਜਿੰਨੀਆਂ ਕੋਠੀਆਂ ਤੇ ਘਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਦੇ ਲੱਗ ਰਹੇ ਨੇ, ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਬਾਕੀ ਮੈਂ ਗਾਰੰਟੀ ਲੈਣਾ ਜੀ, ਉਮੀਦ ਕਰਦਾ ਤੁਹਾਨੂੰ ਘਰ ਵੀ ਪਸੰਦ ਆ ਰਹੇ ਨੇ ਤੇ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਤੇ ਜਿਹੜੇ ਆਪਾਂ ਰੇਟ ਤੁਹਾਨੂੰ ਦੱਸ ਰਹੇ ਨੇ ਤੁਹਾਨੂੰ ਵਧੀਆ ਲੱਗ ਰਹੇ ਨੇ। ਵਧੀਆ ਲੱਗ ਰਹੇ ਨੇ ਤਾਂ ਥੱਲੇ ਇੱਕ ਲਾਈਕ ਦਾ ਬਟਨ ਹੈ, ਜਰੂਰ ਉਹਨੂੰ ਦੱਬ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਜਿੰਨੇ ਦੇਖ ਰਹੇ ਹੋ ਸਾਰੇ ਲਾਈਕ ਜਰੂਰ ਕਰ ਦਿਓ ਜੀ। ਨੰਬਰ ਚਾਰ ਤੇ ਜਿਹੜੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਇਹਨੂੰ ਇੱਕ ਵਾਰੀ ਚੈੱਕ ਕਰੋ ਜੀ, ਦੇਖਦੇ ਰਹਿ ਜਾਓਗੇ। ਤੇ ਇਹਨੂੰ ਬਣੀ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਸੀ, ਪੰਜ ਤੋਂ ਛੇ ਮਹੀਨੇ ਮਾਲਕ ਨੇ ਕਿਹਾ ਮਸਾਂ ਹੋਏ ਨੇ, ਪੰਜ ਛੇ ਮਹੀਨੇ ਮਸਾਂ ਹੋਏ ਨੇ ਕੋਠੀ ਬਣੀ ਨੂੰ। ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ, ਕੁਝ ਜ਼ਿਆਦਾ ਹੀ ਡੈਕੋਰੇਸ਼ਨ ਦਾ ਮਾਲਕ ਨੇ ਕੰਮ ਕਰਵਾਇਆ ਹੋਇਆ। ਜਿਹੜੇ ਮਾਲਕ ਆਪ ਨੇ ਸੀ ਉਹਨਾਂ ਨੇ ਦੱਸਿਆ ਵੀ ਕੋਠੀ ਤਾਂ ਅਸੀਂ ਆਪਦੇ ਰਿਹਾਇਸ਼ ਵਾਸਤੇ ਬਣਵਾਈ ਸੀਗੀ, ਪਰਿਵਾਰ ਵਾਸਤੇ ਬਣਵਾਈ ਸੀਗੀ, ਕਿਉਂਕਿ ਮਾਲਕ ਕਹਿੰਦੇ ਮੈਂ ਤਾਂ ਬਾਹਰ ਰਹਿੰਦਾ ਤੇ ਪਰਿਵਾਰ ਵਾਸਤੇ ਬਣਵਾਈ ਸੀਗੀ। ਮਾਲਕ ਕਹਿੰਦੇ ਵੀ ਜਦੋਂ ਮੈਂ ਛੁੱਟੀ ਲੈ ਕੇ ਆਇਆ ਕਰੂੰਗਾ ਤੇ ਵਧੀਆ ਰਿਹਾ ਕਰਾਂਗੇ ਜੀ। ਤੇ ਉਹ ਤੋਂ ਬਾਅਦ ਮਾਲਕ ਕਹਿੰਦੇ ਵੀ ਮੈਂ ਸਾਰੇ ਪਰਿਵਾਰ ਨੂੰ ਉੱਥੇ ਕੋਲੇ ਸੱਦ ਲਿਆ ਤੇ ਹੁਣ ਕੋਠੀ ਦੀ ਲੋੜ ਹੈ ਨਹੀਂ, ਕਿਉਂਕਿ ਸ਼ੌਂਕ ਨਾਲ ਕੋਠੀ ਬਣਵਾਈ ਸੀਗੀ ਤੇ ਐਵੇਂ ਰੱਖੀ ਤਾਂ ਐਵੇਂ ਤਾਂ ਇਹ ਖਰਾਬ ਹੋ ਜਾਣੀ ਆ, ਤਾਂ ਕਰਕੇ ਮਾਲਕ ਕਹਿੰਦੇ ਵੀ ਮੈਂ ਸੋਚਿਆ ਸੇਲ ਕਰ ਦਿੰਦੇ ਹਾਂ ਜੀ। ਛੱਤੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ, ਛੱਤੀ ਲੱਖ ਰੁਪਈਆ ਡਿਮਾਂਡ ਹੈ। ਤੇ ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਸਾਢੇ ਚਾਰ ਮਰਲੇ ਜਗ੍ਹਾ ਮਾਲਕ ਨੇ ਦੱਸੀ ਹੈ ਜੀ, ਨਕਸ਼ਾ ਪਾਸ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਤੇ ਆਪਾਂ ਨੂੰ ਕੋਠੀ ਇਹ ਫਗਵਾੜੇ ਏਰੀਆ 'ਚ ਮਿਲੂਗੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਫਗਵਾੜਾ 'ਚ, ਨੀਅਰ ਆ ਚੰਡੀਗੜ੍ਹ ਹਾਈਵੇ। ਬਾਕੀ ਵਧੀਆ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਤੇ ਕੋਠੀ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ, ਛੱਤੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘੱਟ ਵੱਧ ਕਰ ਲਾਂਗੇ। ਮਾਲਕ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਚੌਂਤੀ ਤਿੰਨ ਸੌ ਅਠਤਾਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਤੁਸੀਂ ਜਾ ਕੇ ਕਰ ਸਕਦੇ ਹੋ ਜੀ। ਬਾਕੀ ਮਾਲਕ ਨੇ ਕਿਹਾ ਹੈਗਾ ਵੀ ਵਧੀਆ ਕੋਠੀ ਆ ਤੇ ਆ ਕੇ ਇੱਕ ਵਾਰੀ ਦੇਖੋ, ਰੇਟ ਮੌਕੇ ਤੇ ਕਰ ਲਾਂਗੇ, ਐਡਜਸਟਮੈਂਟ ਕੀਤਾ ਜਾਊਗਾ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ, ਗੱਲ ਕਰ ਸਕਦੇ ਹੋ ਆਪ ਤੁਸੀਂ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਜਿੰਨੀਆਂ ਕੋਠੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਰੂਰ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਅੱਗੇ ਤੁਹਾਨੂੰ ਇੱਕ ਜਮਾਂ ਸਸਤਾ ਘਰ ਦਿਖਾਉਂਦੇ ਆ ਜੀ ਆਪਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਥੱਲੇ ਇੱਕ ਤੁਹਾਨੂੰ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਜਿਹੜਾ ਉਹ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ।
ਤੇ ਇੱਕ ਆਪਾਂ ਜਮਾ ਸਸਤਾ ਘਰ ਲੈ ਕੇ ਪਹੁੰਚੇ ਤੁਹਾਡੇ ਵਾਸਤੇ, ਲਾਸਟ ਘਰ ਹੈ ਜੀ ਇਹ। ਤੇ ਜਿੰਨੀਆਂ ਵੀਡੀਓ 'ਚ ਤੁਸੀਂ ਪਿੱਛੇ ਕੋਠੀਆਂ ਤੇ ਘਰ ਦੇਖੇ ਸੀਗੇ, ਉਹ ਬਾਹਰ ਗਏ ਮਾਲਕਾਂ ਦੀਆਂ ਕੋਠੀਆਂ ਤੇ ਘਰ ਸੀਗੇ। ਤੇ ਇਹ ਜਿਹੜਾ ਘਰ ਹੈ ਜੀ, ਇਹ ਜਮਾ ਸਸਤਾ ਲੈ ਕੇ ਪਹੁੰਚੇ, ਕਿਉਂਕਿ ਕਮੈਂਟਾਂ ਦੇ ਵਿੱਚ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਸਾਨੂੰ ਕੋਈ ਜਮਾ ਸਸਤਾ ਘਰ ਦਿਖਾਓ। ਇੱਕ ਆਪਾਂ ਜਮਾ ਸਸਤਾ ਘਰ ਵੀ ਲੈ ਕੇ ਪਹੁੰਚੇ ਹਾਂ। ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਦੋ ਬਿਸਬੇ ਮਾਲਕ ਨੇ ਜਗ੍ਹਾ ਦੱਸੀ ਹੈ। ਫਰਵਾਲੀ ਇਹਨਾਂ ਦਾ ਪਿੰਡ ਹੈ, ਮਲੇਰਕੋਟਲੇ ਦੇ ਲਾਗੇ ਪੈ ਜਾਂਦਾ ਹੈ। ਵੀਡੀਓ ਤੁਹਾਡੇ ਸਾਹਮਣੇ ਹੈ ਜੀ, ਘਰ ਜਿਵੇਂ ਦਾ ਬਣਿਆ ਹੋਇਆ ਤੁਹਾਡੇ ਸਾਹਮਣੇ ਹੈ। ਵਧੀਆ ਜਗ੍ਹਾ ਜੀ, ਵਧੀਆ ਘਰ ਹੈ, ਸੋਹਣਾ ਘਰ ਹੈ। ਮਾਲਕ ਨੇ ਕੰਮ ਜਿੰਨਾ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ। ਮਾਲਕ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਚੌਵੀ ਦੋ ਸੌ ਚੁਹੱਤਰ। ਗੱਲ ਤੁਸੀਂ ਆਪ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ ਜੀ। ਬਾਕੀ ਘਰ ਦੀ ਵੀਡੀਓ ਤੁਹਾਡੇ ਸਾਹਮਣੇ ਹੈ ਜੀ, ਸਕਰੀਨ ਤੇ ਚੱਲ ਹੀ ਰਹੀ ਆ। ਗਲੀ ਤੰਗ ਹੈ ਜੀ ਤੇ ਗਲੀ ਛੋਟੀ ਹੈ, ਪਰ ਘਰ ਵਧੀਆ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ। ਮੋਟਰਸਾਈਕਲ ਤਾਂ ਆਰਾਮ ਨਾਲ ਆ ਜਾਂਦਾ ਜੀ, ਤੇ ਪਰ ਗੱਡੀ ਦੀ ਥੋੜ੍ਹੀ ਜਿਹੀ ਦਿੱਕਤ ਹੈਗੀ ਆ। ਤੁਸੀਂ ਐਡਜਸਟਮੈਂਟ ਕਰ ਸਕਦੇ ਹੋ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ, ਜਾ ਕੇ ਦੇਖ ਸਕਦੇ ਹੋ। ਤੇ ਰੇਟ ਮੌਕੇ ਤੇ ਮਾਲਕ ਮਾੜਾ ਮੋਟਾ ਕਰ ਲੈਣਗੇ। ਬਾਕੀ ਰੇਟ ਜਮਾਂ ਹੀ ਘੱਟ ਹੈ, ਸਾਢੇ ਕੁ ਤਿੰਨ ਲੱਖ ਰੁਪਏ ਡਿਮਾਂਡ ਮਾਲਕ ਨੇ ਕੀਤੀ ਹੈ ਜੀ। ਬਾਕੀ ਪੂਰੀ ਵੀਡੀਓ ਆਪਾਂ ਦੇਖ ਲਈ ਜੀ, ਸਾਰੇ ਘਰ ਤੇ ਜਿੰਨੀਆਂ ਕੋਠੀਆਂ ਆਪਾਂ ਲੈ ਕੇ ਪਹੁੰਚੇ ਸੀਗੇ ਤੁਹਾਨੂੰ ਦਿਖਾਈ ਦਿੱਤੇ ਸੀ। ਮਾਲਕਾਂ ਦੇ ਸਾਰਿਆਂ ਦੇ ਨੰਬਰ ਤੁਹਾਨੂੰ ਮੈਂ ਦੇ ਦਿੱਤੇ ਤੇ ਜਿੰਨੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਜੀ ਮਾਲਕ ਦੁਆਰਾ ਦੱਸੀ ਹੋਈ ਹੈ। ਜਿੰਨਾ ਕੁਛ ਮਾਲਕਾਂ ਨੇ ਦੱਸਣ ਵਾਸਤੇ ਕਿਹਾ ਸੀਗਾ ਘਰ ਤੇ ਕੋਠੀ ਵਾਸਤੇ, ਉਹ ਤੁਹਾਨੂੰ ਸਾਰਾ ਕੁਛ ਮੈਂ ਦੱਸ ਹੀ ਦਿੱਤਾ। ਬਾਕੀ ਦੀ ਗੱਲ ਤੁਹਾਨੂੰ ਨੰਬਰ ਦੇਈ ਦਿੱਤੇ ਮਾਲਕਾਂ ਦੇ, ਸਿੱਧੀ ਗੱਲ ਕਰੋ ਜੀ। ਆਪਣਾ ਕੰਮ ਸਿਰਫ ਵੀਡੀਓ ਪਾਉਣ ਦਾ ਸੀ, ਬਾਕੀ ਜੋ ਵੀ ਡੀਲ ਕਰਨੀ ਹੈ ਤੁਸੀਂ ਆਪ ਹੀ ਕਰਨੀ ਹੈ ਜੀ, ਤੇ ਆਪਦੀ ਜ਼ਿੰਮੇਵਾਰੀ ਤੇ ਜੋ ਵੀ ਲੈਣ ਦੇਣ ਕਰਨਾ ਸੀ ਆਪਦੀ ਜ਼ਿੰਮੇਵਾਰੀ ਤੇ ਕਰਨਾ, ਜਿਹਨੇ ਵੇਚਣਾ ਜਾਂ ਜਿਹਨੇ ਖਰੀਦਣਾ ਤੁਸੀਂ ਆਪ ਹੀ ਕਰੋ ਜੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਵੀਡੀਓ ਵਧੀਆ ਲੱਗੀ ਹੈ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ Subscribe ਕਰ ਦਿਓ। ਅਗਲੀ ਵੀਡੀਓ 'ਚ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਚਾਹੀਦਾ ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ ਜੀ। ਬਾਕੀ ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।